ਜੀ ਦੋਸਤੋ, ਕੀ ਹਾਲ ਚਾਲ ਆ? ਬਹੁਤ ਬਹੁਤ ਧੰਨਵਾਦ ਜੋ ਵੀ ਵੀਰ ਫੋਨ ਲਾ ਕੇ ਪੁੱਛ ਰਹੇ ਆ ਜਾਂ ਪਿਛਲੀ ਵੀਡੀਓ 'ਚ ਦੱਸਿਆ ਸੀ ਨਾ ਸੀਲਾਂ ਪਾਉਣ ਬਾਰੇ, ਤੇ ਬਹੁਤ ਫੋਨ ਆਇਆ ਕਿਉਂਕਿ ਨੰਬਰ ਆਪਾਂ ਉੱਤੇ ਹੀ ਦਿੱਤਾ ਸੀ। ਜਿਹੜੀ ਗੱਲ ਦਾ ਬੰਦੇ ਨੂੰ ਪਤਾ ਹੋਵੇ, ਕਿਸੇ ਨੂੰ ਦੱਸਣਾ ਉਹਦਾ ਗੁਨਾਹ ਨਹੀਂਗਾ ਕੋਈ। ਚਲੋ ਕਿਤੇ ਨਾ ਕਿਤੇ ਹੈਲਪ ਹੀ ਹੁੰਦੀ ਹੈ ਬੰਦੇ ਦੀ, ਪਰ ਆਪਾਂ ਨੂੰ ਕਿਸੇ ਨੇ ਨਹੀਂ ਦੱਸਿਆ ਸੀਗਾ। ਇਹ ਵੀ ਸ਼ੋਰ ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ। ਹੁਣ ਦੋ ਗੱਲਾਂ ਸੀਗੀਆਂ, ਕਈ ਵੀਰ ਪੁੱਛ ਰਹੇ ਆ ਗੇਅਰ ਦਾ ਵੀ ਕਿਹੜੀ ਗਰਾਰੀ ਤੇ ਕਿੰਨਾ ਬੀ ਪਊਗਾ। ਪੈਪ ਲਾ ਲਈ, ਆ ਗਰਾਰੀਆਂ ਆ ਗਈਆਂ, ਇਹਦਾ ਮੈਪ ਪਿਆ ਆਹ ਗਰਾਰੀਆਂ ਦਾ, ਇੱਥੋਂ ਆਪਾਂ ਦੇਖ ਲੈਣਾ। ਜਿਹੜੀਆਂ ਤਿੰਨ ਟਿੱਕੀਆਂ ਉਹ ਹੈਗੀ ਹੇਠਲੀ ਗਰਾਰੀ ਤਿੰਨ, ਜਿਹੜੀਆਂ ਉਤਲੀਆਂ ਬੀ ਵਾਲੀਆਂ ਉਹ ਹੈਗੀਆਂ ਤਾਂ ਵਾਲੀਆਂ ਸੱਤ। ਹੁਣ ਜਿਹੜੀ ਹੇਠਲੀ ਆ ਵੱਡੀ ਗਰਾਰੀ ਬਾਈ ਨੰਬਰ ਬਾਈ ਦੰਦੇ ਆ ਉਹਦੇ, ਦੂਜੀ ਸਤਾਰਾਂ ਦੰਦੇ ਆ, ਤੀਜੀ ਬਾਰਾਂ ਦੰਦੇ ਆ, ਵੀਹ ਦੀ ਬਾਅਦ ਘਾਟ। ਹੁਣ ਹੀ ਇੱਥੋਂ ਸਿਰਫ ਇੱਕ ਗਰਾਰੀ ਤੇ ਹੀ ਫਰਕ ਪੈ ਜਾਂਦਾ ਹੁੰਦਾ। ਹੁਣ ਚੱਲ ਰਹੀ ਆ ਸਤਾਰਾਂ ਇੱਕੀ ਤੇ ਪੈ ਰਿਹਾ, ਬਿਲਕੁਲ ਅੱਠ ਕਿਲੋ ਪ੍ਰੋਪਰ ਵੀ ਪੈ ਰਿਹਾ, ਨਾ ਵੱਧ ਨਾ ਘੱਟ। ਤੇ ਇੱਥੋਂ ਹੀ ਐਡਜਸਟ ਹੋ ਜਾਣੀ ਆ, ਜੋ ਵੀ ਆਪਾਂ ਡਿਸਕ ਪਾਵਾਂਗੇ ਜਾਂ ਬੀ ਪਾਵਾਂਗੇ ਉਹ ਹਿਸਾਬ 'ਚ ਐਡਜਸਟ ਹੋ ਜਾਂਦੀ ਆ ਤੇ ਬੀ ਦੀ ਸੈਟਿੰਗ ਹੋ ਜਾਣੀ ਆ। ਜਾਣੀ ਕਿ ਆ ਇੱਥੋਂ ਹੀ ਵਧਾ ਘਟਾ ਸਕਦੇ ਆਪਾਂ ਗਰਾਰੀਆਂ ਤੋਂ। ਜਾਣੀ ਕਿ ਸਤਾਰਾਂ ਇੱਕੀ ਤੇ ਬਿਲਕੁਲ ਪ੍ਰੋਪਰ ਅੱਠ ਕਿਲੋ ਬੀ ਪੈਂਦਾ, ਬਾਹਲਾ ਛੇੜਨ ਦੀ ਤਾਂ ਲੋੜ ਹੀ ਨਹੀਂ। ਹੁਣ ਦੂਜੀ ਗੱਲ ਵੀ ਤੇ ਸੁੱਖ ਚਾਹੀਦੀ, ਐਤਕੀ ਦਸੰਬਰ 'ਚ ਹਰਿਆਣੇ ਤੋਂ ਫੋਨ ਆਏ ਸੀਗੇ ਰੇਜਰ ਦੇ ਵੀ ਸਾਡੇ ਰੇਜਰਾਂ ਦੀ ਸਫਾਈ ਨਹੀਂ ਆਉਂਦੀ। ਚਲੋ ਪਿਛਲੀ ਵਾਰ ਤਾਂ ਜਿਵੇਂ ਚਲਾਇਆ ਚਲਾਇਆ ਠੀਕ ਆ, ਵੱਟ ਤੋਂ ਵੀ ਦੂਰ ਰਹਿੰਦਾ ਸੀ, ਐਤਕੀ ਟੱਕ ਦੇ ਕੇ ਤੇ ਰੇਜਰ ਥੋੜ੍ਹੇ ਜਿਹੇ ਹੋਰ ਖੋਲ੍ਹ ਤੇ ਤੇ ਇੰਚੀ ਇੰਚੀ ਦਾ ਵੀ ਫਰਕ ਪਿਆ ਤੇ ਇੰਨੇ ਨਾਲ ਹੀ ਪਾਣੀ ਘੱਟ ਲੱਗਦਾ ਤੇ ਰੇਤ ਛੇਤੀ ਚੜ੍ਹ ਜਾਂਦੀ ਆ, ਵੀ ਉੱਗਣ 'ਚ ਆਸਾਨੀ ਹੁੰਦੀ ਆ ਬੰਦੇ ਨੂੰ ਵੀ। ਟਾਇਰ ਦਾ ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀਗਾ, ਇਹਦੇ 'ਚ ਅਸੀਂ ਹੋਰ ਕੁਛ ਨਹੀਂ ਪਾਇਆਗਾ, ਪਲੇਟਾਂ ਪਾਤੀਆਂ ਜਿਹੜੀਆਂ ਤਿੰਨ ਇੰਚੀ ਨਲਕੇ ਹੁੰਦੇ ਨਾ ਆਪਣੇ ਬੋਰ ਵਾਲੇ, ਉਹ ਪਲੇਟਾਂ ਪਾਤੀਆਂ। ਤਿੰਨ ਪਲੇਟਾਂ ਪਹਿਲਾਂ ਸੀ, ਚਾਰ ਹੋਰ ਪਾਤੀਆਂ, ਸੱਤ ਜਾਣੀ ਕਿ ਸਪੇਸਰ ਇਹਦੇ 'ਚ ਹੋ ਗਏ। ਤੇ ਹੁਣ ਕੋਈ ਵੀ ਪ੍ਰੋਬਲਮ ਨਹੀਂ ਗੀ, ਕਿਉਂਕਿ ਟਾਇਰ ਤੋਂ ਟਾਇਰ ਬਾਹਰ ਚੱਲਦਾ ਇੰਨਾ, ਤੇ ਕਿਸੇ ਵੱਟ ਨਾਲ ਨਹੀਂ ਲੱਗਦਾ, ਕੁਛ ਨਹੀਂ ਲੱਗਦਾ ਗਾ। ਆ ਵੀ ਸਾਡਾ ਆਪਦਾ ਹੀ ਜੁਗਾੜ ਲਾਇਆ ਸੀਗਾ, ਕਿਉਂਕਿ ਕੰਪਨੀ ਤਾਂ ਇੱਥੇ ਦਿੰਦੀ ਬਾਹਰ, ਉੱਥੇ ਤਾਂ ਸਾਡੇ ਤੋਂ ਇੱਕ ਦਿਨ ਵੀ ਨਹੀਂ ਚੱਲਿਆ। ਇਸ ਕਰਕੇ ਅਸੀਂ ਟੱਕ ਦੇ ਕੇ ਤੇ ਇਹਨੂੰ ਵਿੱਚ ਕਰਤਾ ਰੇਹ ਪਾਉਣ ਵਾਸਤੇ। ਇਧਰਲਾ ਟਾਇਰ ਹੁਣ ਟਾਇਰ ਤੋਂ ਟਾਇਰ ਬਾਹਰ ਚੱਲ ਰਿਹਾ, ਕੋਈ ਦਬਾਅ ਆਉਣਾ ਹੀ ਨਹੀਂਗਾ।
ਦੂਜਾ ਟਾਇਰ ਜਿਹੜਾ ਰੇਹ ਵਾਲਾ ਟਾਇਰ ਆ, ਉਹਦੀ ਐਡੀ ਕੋਈ ਪ੍ਰੋਬਲਮ ਨਹੀਂ ਹੁੰਦੀ ਕਿਉਂਕਿ ਉਹ ਰੈਲਾ ਹੀ ਚੱਲਦਾ। ਹੁਣ ਉਹ ਦੇਖ ਲਓ, ਉਹ ਅੱਧਾ ਟਾਇਰ ਬਾਹਰ ਆ, ਉਹਨੇ ਚੱਲੀ ਜਾਣਾ ਕਿਉਂਕਿ ਉਹਦੇ ਤੇ ਗੇਅਰ ਕੋਈ ਨਹੀਂਗਾ, ਤਾਂ ਕਰਕੇ ਉਹ ਰੈਲਾ ਚੱਲਦਾ। ਤੇ ਬਾਕੀ ਵੱਟਾਂ ਦੀ ਸਫਾਈ ਦੀ ਗੱਲ ਸੀਗੀ ਵੀ ਵੱਟ ਦੀ ਸਫਾਈ ਆਉਂਦੀ ਕਿੰਨੀ ਕੁ, ਹੁਣ ਉਹ ਵੀ ਦਿਖਾਉਂਦੇ ਆ ਤੇ ਵੀਡੀਓ ਨਾਲ ਬਣੇ ਰਹੋ, ਵੱਟ ਦੀ ਸਫਾਈ ਵੀ ਤੁਹਾਨੂੰ ਦਿਖਾਉਂਦੇ ਆ। ਚਲਾ ਕੇ ਨਾ ਬੀ ਬੂ ਪਾ ਲਈਏ, ਫਿਰ ਦਿਖਾਉਂਦੇ ਆ। ਹਾਂਜੀ, ਆਹ ਬਣੀਆਂ ਵੱਟਾਂ ਤੇ ਆਹ ਆਪਣੀ ਬੀਜੀ ਹੋਈ ਮੱਕੀ ਉੱਗਿਆ ਜੀ। ਦੇਖ ਲਓ, ਕੋਈ ਵੀ ਕਿਤੋਂ ਵੀ ਕੋਈ ਪੁਰ ਨਹੀਂ ਲੱਗਦਾ। ਪਿਛਲੀ ਵਾਰ ਦੀਆਂ ਆਪਾਂ ਗਲਤੀਆਂ ਮੰਨਦੇ ਆ ਵੀ ਕੁਛ ਕੁ ਗਲਤੀਆਂ ਹੋਈਆਂ ਸੀ, ਉਹ ਵੀ ਕਿਉਂਕਿ ਸੈਟਿੰਗ ਨਹੀਂ ਹੋਈ ਕੋਈ ਵੀ ਤਾਂ ਕਰਕੇ, ਤੇ ਆਪਾਂ ਨੂੰ ਗਾਈਡ ਨਹੀਂ ਕਿਸੇ ਨੇ ਕੀਤਾ ਤਾਂ ਕਰਕੇ। ਤੇ ਆਹ ਵੱਟਾਂ ਹੁਣ ਦੇਖ ਲਓ, ਦੇ ਦੀ ਨਾ, ਨਾਲੇ ਇੱਕ ਨਹੀਂ ਸਾਰੀਆਂ ਹੀ ਆਈਂ ਹੋਣਗੀਆਂ ਬਈ। ਸਮੇਂ ਨਾਲ ਸਾਰਾ ਕੁਝ ਪਤਾ ਲੱਗ ਜਾਂਦਾ। ਕਹਿੰਦੇ ਨੇ ਵੀ ਜੰਮਦਾ ਬੰਦਾ ਤਾਂ ਕੁਛ ਵੀ ਨਹੀਂ ਸਿੱਖਦਾ, ਤਜਰਬੇ ਕਰ ਕਰ ਹੀ ਸਿੱਖਦਾ, ਤੇ ਆਪਣੀ ਜ਼ਿੰਦਗੀ ਦੇ ਤਜਰਬੇ ਆਪਦੇ ਆ ਇਹ। ਤੇ ਕਰਾਉਣ ਵਾਲਾ ਪਰਮਾਤਮਾ, ਪਰਮਾਤਮਾ ਬਾਅਦ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਬਖਸ਼ੇ, ਹਰੇਕ ਨੂੰ ਤੰਦਰੁਸਤੀਆਂ ਬਖਸ਼ੇ। ਤੇ ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੀਂਹ ਕਰਕੇ ਕੰਮ ਰੁਕੇ ਹੋਏ ਆ, ਸਾਰੇ ਕਿਤੇ ਹੀ ਰੁਕੇ ਹੋਏ ਆ। ਤੇ ਜਦੋਂ ਕੀਤਾ ਸਟਾਰਟ ਹੁਣ ਨਵੇਂ ਸਿਰੋਂ, ਉਦੋਂ ਦੇਖਦੇ ਹਾਂ ਫਿਰ, ਕਿਉਂਕਿ ਕੋਈ ਨਾ ਕੋਈ ਅਸੀਂ ਤਾਂ ਤਬਦੀਲੀ ਕਰੀ ਜਾਣੀ ਆ, ਫਰਕ ਪਾਈ ਜਾਣਾ ਕਿਸੇ ਨਾ ਕਿਸੇ ਪਾਸੋਂ। ਤੇ ਅੱਠ ਕਿੱਲੋ ਬੀ ਪਿਆ ਇਹਦੇ 'ਚ ਤਕਰੀਬਨ, ਸੌ ਦੋ ਸੌ ਗ੍ਰਾਮ ਉੱਤੇ ਹੀ ਹੋਊਗਾ, ਘੱਟ ਨਹੀਂ ਗਾ। ਠੀਕ ਹੈ ਜੀ, ਮਿਲਦੇ ਹੁਣ ਅਗਲੀ ਵੀਡੀਓ 'ਚ, ਪਾਵਾਂਗੇ ਛੇਤੀ ਹੀ, ਬਸ ਮੀਂਹ ਸਿਰ ਤੇ ਆ ਹੁਣ ਤਾਂ।